jalandhar ਦੇ ਸਿਵਲ ਹਸਪਤਾਲ ਦੇ ਟਰੋਮਾ ਸੈਂਟਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਆਕਸੀਜਨ ਸਪਲਾਈ ਪੈਂਤੀ ਮਿੰਟ ਲਈ ਬੰਦ ਰਹੀ ਅਤੇ ਆਈਸੀਯੂ ਦੇ ਵਿੱਚ ਭਰਤੀ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ। ਕੁੱਲ ਪੰਜ ਮਰੀਜ਼ਾਂ ਨੂੰ ਆਕਸੀਜਨ ਸਪਲਾਈ ਬੰਦ ਹੋਣ ਨਾਲ ਨੁਕਸਾਨ ਹੋਇਆ ਸੀ, ਜਿਨ੍ਹਾਂ ਦੇ ਵਿੱਚ ਦੋ ਨੂੰ ਬਚਾ ਲਿਆ ਗਿਆ। ਘਟਨਾ ਦੇ ਬਾਅਦ ਹਸਪਤਾਲ ਦੇ ਵਿੱਚ ਹੰਗਾਮਾ ਮਚ ਗਿਆ ਤੇ ਪਰਿਵਾਰ ਵਾਲੇ ਨੇ ਵਿਰੋਧ ਕੀਤਾ। ਮੌਕੇ ਦੇ ਉੱਤੇ ਸਿਹਤ ਮੰਤਰੀ ਵੀ ਪਹੁੰਚੇ। ਉਹਨਾਂ ਨੇ ਬੰਦ ਕਮਰੇ ਦੇ ਵਿੱਚ ਡਾਕਟਰਾਂ ਦੇ ਨਾਲ ਮੀਟਿੰਗ ਕੀਤੀ ਅਤੇ ਨਾਲ ਹੀ ਦੇਰ ਰਾਤ ਡੀਸੀ ਹਿਮਾਂਸ਼ੂ ਅਗਰਵਾਲ ਵੀ ਮੌਕੇ ਦੇ ਉੱਤੇ ਪਹੁੰਚੇ ਨੇ, ਜਿਸ ਦੇ ਵਿੱਚ ਸਿਹਤ ਮੰਤਰੀ ਨੇ ਵੀ ਗੱਲਬਾਤ ਕਰਦੇ ਹੋਏ ਇਸ ਘਟਨਾ ਨੂੰ ਲੈ ਕੇ ਆਪਣਾ ਬਿਆਨ ਜਾਰੀ ਕੀਤਾ। ਉਹਨਾਂ ਦੱਸਿਆ ਕਿ ਆਖਰ ਇਹ ਹਾਦਸਾ ਕਿਵੇਂ ਵਾਪਰਿਆ, ਬਾਕੀ ਇਸ ਮਾਮਲੇ ਦੇ ਵਿੱਚ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਕਿਹਾ ਜਾ ਰਿਹਾ ਕਿ ਆਕਸੀਜਨ ਜਿਹੜੀ ਕਿ ਕੋਈ ਅੱਧੇ ਘੰਟੇ ਵਾਸਤੇ ਨਹੀਂ ਬਲਕਿ ਇੱਕ ਦੋ ਸਕਿੰਟ ਦਾ ਜਿਹੜਾ ਕਿ ਮਿੰਟ ਦਾ ਫਰਕ ਰਿਹਾ, ਜਿਸ ਕਰਕੇ ਜਿਹੜੀ ਕਿ ਅਜਿਹੀ ਗੱਲਬਾਤ ਸਾਹਮਣੇ ਆਈ ਹੈ।
ਸ਼ਿਕਾਇਤ ਵੀ ਕਈ ਵਾਰ ਕੀਤੀ ਹੈ।
ਨਹੀਂ, ਮਸ਼ੀਨ ਮਸ਼ੀਨ ਤਾਂ ਬੰਦ ਹੋਈ ਨਹੀਂ ਹੈ। ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਵੀ ਹੈ। ਮਸ਼ੀਨ ਨਹੀਂ ਬੰਦ ਹੋਈ ਹੈ। ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮੰਨ ਲਓ ਤੁਸੀਂ ਕਹਿ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ ਜੀ।
ਸਰ, ਐਮਐਸ का
ਕਿ ਉਹਦੇ ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ ਤਿੰਨ ਵਿਅਕਤੀਆਂ ਦਾ।
ਨਹੀਂ, ਉਹਦੇ 'ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ, ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ 'ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲੀਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਛ ਕੰਪਲਿਕੇਟਡ ਕੇਸਿਸ ਸੀਗੇ ਤਿੰਨੋਂ ਹੀ, ਅਹ ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ। ਉਹਦੇ ਵਿੱਚ ਡੈਫੀਨੇਟਲੀ ਜਿਹੜਾ ਹੈਗਾ ਉਹਦੇ ਅਹ ਤੁਸੀਂ ਕਹਿ ਸਕਦੇ ਹੋ ਵੀ ਜਦੋਂ ਆਕਸੀਜਨ ਦੀ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈਗਾ, ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ ਸੀ।
ਕੋਈ ਜਾਂਚ
ਕੋਈ ਜਾਂਚ ਦੀ ਕਮੇਟੀ ਬਣਾਈ
ਪਰ ਪਰਿਵਾਰਿਕ
ਹਾਂ
ਗਈ ਹੈ?
ਮੈਂਬਰਾਂ ਦਾ ਕਹਿਣਾ ਹੈ ਕਿ
ਜੀ ਹਾਂ, ਉਹ ਉਹ ਕੱਲ੍ਹ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ ਕਰਨਗੇ।
सर, जांच जांच के लिए तो एमएस ने भी कहा नौ मेंबरी कमेटी बना दी गई है और दो दिन
ਨੌ ਮੈਂਬਰੀ ਕਮੇਟੀ ਬੁੱਧਵਾਰ ਤੱਕ।
ਨਹੀਂ, ਉਹ देखो देखो, मेरी तरफ से जो है ना जी, मतलब जो अ, चंडीगढ़ से मेरी टीम आएगी, वो सीनियर डॉक्टर्स आएंगे, वो अपना इंडिपेंडेंटली देखेंगे सारा, क्योंकि वो ऑब्जेक्टिव है, वो बाहर से है।
के बाद रिपोर्ट आएगी, तो सरकार की तरफ से क्या एक्शन है?
ये लगता है कहीं ना कहीं अणगहली हुई है जो
तो जिनकी मृत्यु जिनकी मृत्यु लापरवाही आई है सब।
देखो, अभी अभी ना हम इसमें कोई जल्दबाजी ना करें।
ਡਾਕਟਰ ਸਾਹਿਬ, ਐਸਐਮਓ ਸਾਹਿਬ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਕੋਲ ਸਟਾਫ ਦੀ ਕਮੀ ਹੋਣ ਦੇ ਕਰਕੇ ਫੋਰਥ ਕਲਾਸ ਕਰਮਚਾਰੀ ਨੂੰ ਆਪਾਂ ਇਸ ਆਪਣਾ ਡਿਪਾਰਟਮੈਂਟ ਵਿੱਚ ਲਗਾਇਆ, ਆਪ ਜਿਹੜੀ ਦੇਖਭਾਲ ਕਰ ਰਹੇ ਸੀਗਾ।
ਨਹੀਂ ਨਹੀਂ, ਤੁਸੀਂ ਅਹ, ਦੇਖੋ, ਸਾਡੇ ਕੋਲੇ ਅਹ, ਮੇਰੇ ਖਿਆਲ ਅਹ, ਫੋਰ- ਕਿੰਨੇ ਚਾਲੀ ਹੈ ਜੀ ਤੇ ਹੁਣ ਜਿਹੜੇ ਇੰਟਰਨ ਹੈ ਜੀ।
ਨਹੀਂ, ਐਸਐਮਓ ਸਾਹਿਬ ਕਹਿ ਰਹੇ ਸਾਫ਼ ਤੌਰ ਤੇ ਸਾਨੂੰ ਬਾਈਟ ਦੇ ਵਿੱਚ ਵੀ ਕਿਹਾ ਉਹਨਾਂ ਨੇ।
ਨਹੀਂ ਨਹੀਂ, ਸਾਡੇ ਕੋਲ ਸੁਣ ਲਓ ਮੇਰੀ, ਸੁਣ ਲਓ, ਸੁਣ ਲਓ ਮੇਰੀ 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 ਬੇਨਤੀ ਸੁਣ ਲਓ ਜੀ। ਛਿਆਲੀ ਤਾਂ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਹਿੰਦੇ ਆ, ਡਾਕਟਰਸ ਹੁੰਦੇ ਆ ਉਹ। ਫਿਰ ਉਸ ਤੋਂ ਸਿਵਾਏ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ ਜੀ? ਚੌਦਾਂ ਹਾਊਸ ਸਰਜਨ ਹੈ ਜੀ, ਡੀਆਰਪੀ ਔਰ ਡੀਐਨਬੀ ਵਾਲੇ।
ਐਸਐਮਓ ਸਾਹਿਬ ਪਿੱਛੇ ਖੜੇ ਨੇ, ਸਾਫ਼ ਤੌਰ ਤੇ ਸਾਨੂੰ ਕਿਹਾ ਕਿ ਸਾਡੇ ਕੋਲ ਜਿਹੜੇ ਕਰਮਚਾਰੀ ਦੀ ਕਮੀ ਹੋਣ ਕਰਕੇ ਆਪਾਂ ਜਿਹੜਾ ਫੋਰਥ ਕਲਾਸ ਕਰਮਚਾਰੀ ਨੂੰ ਡਿਊਟੀ ਦੇ ਉੱਪਰ ਲਗਾਇਆ ਹੋਇਆ।
ਛਿਆਲੀ ਹੈ ਜੀ। ਕਿੰਨੇ? ਛਿਆਲੀ? ਹਾਂ, ਨਹੀਂ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਜੀ।
ਸਟਾਫ ਦੀ ਤਾਂ ਕਮੀ ਕਹੀਂ ਨਾ ਕਹੀਂ ਹੈ ਨਾ।
ਨਹੀਂ ਨਹੀਂ,
ਹਾਂਜੀ, ਬਸ ਥੋੜੀ ਆਈਡੀਆਂ ਥੋੜੀ ਥੱਲੇ ਯਾਰ,
ਛਿਆਲੀ ਡਾਕਟਰ ਇੰਟਰਨ ਜੀ, ਚੌਦਾਂ ਤੁਹਾਡੇ ਹਾਊਸ ਸਰਜਨ ਜੀ, ਉਸ ਤੋਂ ਸਿਵਾਏ ਡੀਐਨਬੀ ਦੇ ਔਰ ਡੀਆਰਪੀ ਦੇ ਸਟੂਡੈਂਟਸ ਚਾਲੀ ਉਹ ਹੈਗੇ ਆ।
ਤੁਹਾਡਾ ਫੋਨ ਹੈ, ਸਾਡੀ ਨੈਸ਼ਨਲ ਹੈ।
So at any given time I C U ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ।
सर, सरकार की तरफ से कोई सहायता की जाएगी जिनकी जिनकी मृत्यु हुई है, जैसे
ਆਕਸੀਜਨ ਜਨਰਲ ਪਲਾਂਟ ਦੀ ਗੱਲ ਕਰ ਰਹੇ ਹੈ।
ਔਰ ਸਾਡੀ ਉਹਨਾਂ ਦੇ ਮੇਰੀਆਂ ਮੇਰੀਆਂ ਮੈਂ ਦੇਖੋ ਰਾਤ ਨੂੰ ਆਇਆ, ਕਿਉਂ ਆਇਆ, ਮੇਰੀਆਂ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਤੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਅਸੀਂ ਬਿਲਕੁਲ ਸਰਕਾਰ ਉਹਨਾਂ ਦੀ ਹਰ ਹਰ ਸੰਭਵ ਕੋਸ਼ਿਸ਼ ਕਰੇਗੀ।
आज अचानक कह रहे हैं कि वो मशीन, मतलब मशीन में लाइनें आनी बंद हो गई। वैसे डॉक्टर बोले ठीक हो रही है, इम्प्रूव हो रही है धीरे धीरे। उसकी वो क्या बोलते हैं, खाना पीना भी चालू करवा दिया उन्होंने, खाना देना, दूध देना, पानी, नारियल पानी हो गया। फिर अचानक आज शाम को मैं तो गया था और फिर वापस आया, मम्मी थे, चाचा इधर ही थे। बाद में पता लगता है कि हाँ, वो रूम तो उन्होंने बंद कर लिया, दरवाज़ा बंद कर लिया, सीरियस हो गई या कुछ ऐसा। फिर बाद में कहते डेथ हो गई।
हुआ क्या था?
मशीनों में लाइन आनी बंद होगी, यही बता रहे थे हमको, तो यही कह रहे
आपकी अकेली मशीन बंद हुई थी कि और भी मशीनें बंद हुई हैं?
हैं। हमारी मतलब मशीन।
और मशीनें बंद हुई थी और आपकी चल रही थी।
नहीं, और चल रही थी। हाँ।
तो डॉक्टर से पूछा आपने?
डॉक्टर से पूछा, डॉक्टर यही कह रहा है उसके लंग्स में प्रॉब्लम थी, लंग्स में प्रॉब्लम थी। हमने पूछा डॉक्टर, साथ साथ में रिपोर्ट आती गई, एक्सरे होते गए, कह रहे हैं इंप्रूव हो रही है, मतलब ठीक हो रही है धीरे धीरे, दवाइयाँ भी इसकी। फिर अचानक आज पता लगा कि
जैसे आपके लोगों में से बात कर रहे थे, पता लगा था कि अ, गैस जो गैस प्लांट है वो बंद हो गया, उसके कारण हुई डेथ, ये सच है?
मैं यहाँ पे तो था नहीं, गैस प्लांट का नहीं बता सकता, बट जब मैं आया तो उन्होंने बताया कि इसकी लाइनें आना बंद हो गई ऊपर जो है ना मशीन में।
ਉੱਥੇ ਜੇਕਰ ਹਸਪਤਾਲ ਦੇ ਵਿੱਚ ਡਿਊਟੀ ਤੇ ਤਾਇਨਾਤ ਡਾਕਟਰ ਐਸ ਐਸ ਰਾਜਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮ੍ਰਿਤਕ ਤਿੰਨ ਮਰੀਜ਼ ਦੀ ਮੌਤ ਦਾ ਕਾਰਨ ਪਤਾ ਕਰਨ ਲਈ ਨੌ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਹੈ, ਕਿਉਂਕਿ ਉਹਨਾਂ ਕਿਹਾ ਕਿ ਇਹ ਨਹੀਂ ਹੋਇਆ ਕਿ ਆਕਸੀਜਨ ਕਰਕੇ ਹੀ ਉਹਨਾਂ ਦੀ ਮੌਤ ਹੋਈ ਹੈ, ਕਿਉਂਕਿ ਇਹ ਮਰੀਜ਼ ਸੀਰੀਅਸ ਸੀ।
ਇੱਕ ਰਾਜੂ ਪੇਸ਼ੈਂਟ ਸੀਗਾ, ਉਹ ਟੀਬੀ ਵਾਲਾ ਪੇਸ਼ੈਂਟ ਸੀ, ਜਿਹਨੂੰ ਫੇਫੜਿਆਂ ਦੀ ਪ੍ਰੋਬਲਮ ਪਹਿਲਾਂ ਹੀ, ਕਿਉਂਕਿ ਫੇਫੜਿਆਂ ਦੀ ਪ੍ਰੋਬਲਮ ਹੈ ਕਿ ਸਭ ਕੁਝ ਚੱਲਦੇ ਨਹੀਂ ਉਹਦੇ, ਉਹਦਾ ਸੀਗਾ, ਉਹਦੀ ਆ ਉਹਦੀ ਹੋਈ ਆ ਸੱਤ ਪੰਜਾਹ ਦੇ ਡੈਥ। ਤੇ ਅਵਤਾਰ ਲਾਲ ਪੇਸ਼ੈਂਟ ਸੀ ਜਿਹੜਾ ਕਿ ਡਰੱਗ ਐਡਿਕਟ ਸੀਗਾ, ਅਨਕੌਂਸ਼ੀਅਸ ਚੱਲਦਾ, ਜੋ ਸਾਡੇ ਕੋਲ ਅਨਕੌਂਸ਼ੀਅਸ ਸੀਗਾ, ਪੱਚੀ ਤਰੀਕ ਨੂੰ ਆਇਆ, ਉਹਦੀ ਡੈਥ ਹੋਈ ਆ ਤੇ ਆਪਣੇ ਕੋਲ ਸਾਡੇ ਕੋਲ ਸੱਤ ਚਾਲੀ ਤੇ। ਤੇ ਜਿਹੜੀ
ਡਾਕਟਰ ਸਾਹਿਬ ਜੀ, ਇਹ ਕਿਹੜਾ ਅਣਗਹਿਲੀ ਪਾਈ ਜਾਂਦੀ ਹੈ? ਕਿਆ ਇਹਨਾਂ ਦੇ ਉੱਤੇ ਕਿਹੜੀ ਨੌ ਮੈਂਬਰ ਕਮੇਟੀ ਬਣਾਈ ਗਈ ਹੈ, ਰਿਪੋਰਟ ਆਉਂਦੀ ਹੈ, ਕਿਆ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ? ਤਿੰਨ ਚਿਰਾਗ ਕਿਹੜੇ ਬੁੱਝੇ ਹੈਗੇ?
ਦੇਖੋ, ਜੇ ਇਹਦੇ ਵਿੱਚ ਕੋਈ ਵੀ ਟੈਕਨੀਕਲ ਫਾਲਟ ਆ ਜਾਂ ਕੀ ਹੈ, ਠੀਕ ਹੈ, ਜੇ ਕਿਸੇ ਮੁਲਾਜ਼ਮ ਦੀ ਅਣਗਹਿਲੀ ਪਾਈ ਜਾਂਦੀ, ਕੁਛ ਪਾਈਦਾ, ਉੱਚ ਅਧਿਕਾਰੀਆਂ ਨੂੰ ਉਹਦੇ ਖਿਲਾਫ ਸਖਤ ਐਕਸ਼ਨ ਕਰਨ ਲਈ ਲਿਖਿਆ ਜਾਊਗਾ।
ਕਿੰਨੇ ਵਜੇ ਆਇਆ ਸੀ, ਕਿੰਨੇ ਮਿੰਟ ਲਈ ਆਇਆ ਸੀ?
ਇਹ ਤਾਂ ਇਨਕੁਆਇਰੀ ਕਰਨੀ ਹੈ ਵੀ ਕਿੰਨੇ ਵਜੇ ਆਇਆ, ਕੀ ਹੈ, ਸਾਰਾ ਕੁਝ ਚੈੱਕ ਕੀਤਾ ਜਾਊਗਾ। ਇੱਕ ਇਹ ਜਿਹੜੀ ਟੈਕਨੀਕਲ ਕਮੇਟੀ ਬਣਾਈ ਹੈ ਨੌ ਮੈਂਬਰੀ, ਉਹਦੇ ਵਿੱਚ ਐਨਸੀਸੀ ਵਾਲੇ ਵੀ ਆ, ਸਰਜੀਕਲ ਸਪੈਸ਼ਲਿਸਟ ਸਾਰੇ ਹੀ ਹੈਗੇ ਆ, ਉਹ ਸਾਰੇ ਹੀ ਦੇਖਣਗੇ ਕੀ ਕੀ ਫਾਲਟ ਹੋਇਆ, ਕਿੱਥੇ ਕੀ ਹੋਇਆ।
ਡਾਕਟਰ ਸਾਹਿਬ, ਇੱਕ ਚੀਜ਼ ਕਲੀਅਰ ਕਰਿਓ, ਇੱਕ ਇੱਕ ਚੀਜ਼ ਕਲੀਅਰ ਕਰਿਓ, ਜਿਹੜੇ ਆ ਤਿੰਨੋਂ ਪੇਸ਼ੈਂਟ, ਇਹਨਾਂ ਦੀ ਮੈਡੀਕਲ ਹਿਸਟਰੀ ਤੇ ਸਟੇਜ ਕਿਹੜੀ ਤੇ ਸੀਗੇ? ਜਿਹੜਾ ਸਨੇਕ ਬਾਈਟ ਦਾ ਕੇਸ ਉਹ ਕੱਲ ਪਤਾ ਲੱਗਾ ਨਿਮੋਨਾਈਟਿਸ ਵੀ ਸੀਗਾ ਉਹਦੇ ਕਿਡਨੀ ਫੇਲਿਅਰ ਦੇ ਆਸ-ਪਾਸ, ਉਹ ਥੋੜਾ ਜਿਹਾ ਐਲੈਬੋਰੇਟ ਕਰੋ।
ਹਾਂ, ਨਿਮੋਨਾਈਟਿਸ।
ਅਹ ਤਿੰਨਾਂ ਦੀ ਕੰ- ਤਿੰਨਾਂ ਦੀ ਕੰਡੀਸ਼ਨ ਕਿੱਦਾਂ ਦੀ ਸੀ?
ਕੰਡੀਸ਼ਨ।
ਇਹ ਦੇਖੋ, ਇਹ ਜਿਹੜੇ ਸੀਗੇ ਵੈਂਟੀਲੇਟਰ ਤਾਂ ਹੀ ਪਾਏ, ਸੀਰੀਅਸ ਸੀਗੇ ਇਹ।
ਇਹ ਸੀਰੀਅਸ ਹੋ ਓਕੇ।
ਸੀਰੀਅਸ ਹੋਣ ਕਰਕੇ ਹੀ ਵੈਂਟੀਲੇਟਰ ਤੇ ਪਾਏ ਗਏ।
दो दो वेंटिलेटर पे थे ना, ये तीनों ही वेंटिलेटर।
सर, कितने दिन कितने दिन से सर ये पेशेंट जो
अरे चार पेशेंट वेंटिलेटर थी या जो तीनों तीनों ही वेंटिलेटर पे थे, पांच पेशेंट वेंटिलेटर पे थे पहले, उनमें से तीन पांच तीन की डेथ हुई या दो अभी सर्वाइव हुए हैं।
सर, कितने दिनों से थे? सर, कितने दिनों से थे, ये बता दीजिए।
अरे आपको बता रहा हूँ यार, जो अर्च- अर्चना पेशेंट था जो सतारह तारीख का दाखिल था, ठीक है, तो और जो राजू पेशेंट है वो चौबीस तारीख का, और जो अवतार वाला पच्चीस से।
ਸਰ, ਇੱਕ ਆਖਰੀ ਸਵਾਲ ਹੈ ਕਿ ਜਦੋਂ ਟੈਕਨੀਕਲ ਫਾਲਟ ਆਇਆ ਉਸੇ
ਡਾਕਟਰ ਸਾਹਿਬ, ਇਹ 'ਚ ਵੀ ਗਲਤੀ ਮੰਨਦੇ ਹੋ?
अनकॉन्शियस है, सीरियस है सर हमारे पेशेंट।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ, ਜਦੋਂ ਟੈਕਨੀਕਲ ਫਾਲਟ ਆਇਆ ਉਸੇ ਸਮੇਂ ਡੈਥ ਹੋਈ ਹੈ?
ਦੇਖੋ, ਜਿਹੜੀ ਅਸੈਸਮੈਂਟ ਆ ਨਾ, ਐਨਸਥੈਟਿਕ ਔਨ ਡਿਊਟੀ ਜਾਂ ਡਾਕਟਰ ਔਨ ਡਿਊਟੀ, ਉਹਨਾਂ ਨੇ ਦੇਖਣਾ ਪੇਸ਼ੈਂਟ ਸੀਰੀਅਸ ਹੈ ਕਿ ਇਹਨੂੰ ਵੈਂਟੀਲੇਟਰ ਤੇ ਪਾਣਾ, ਕਦੋਂ ਪਾਣਾ, ਠੀਕ ਹੈ, ਇਹੀ ਦੇਖਣਾ ਸਾਰਾ। ਇਸ ਕਰਕੇ ਜਿਹੜੀ ਕਮੇਟੀ ਆ ਪ੍ਰੋਪਰ ਪ੍ਰੋਪਰ ਇਨਕੁਆਇਰੀ ਕਰੂਗੀ, ਸੇਜ ਕਰੂਗੀ, ਸਾਨੂੰ ਰਿਪੋਰਟ ਦੇਊਗੀ। ਉਸ ਤੋਂ ਬਾਅਦ ਜਿਹੜੇ ਕਿਸੇ ਦੀ ਨੈਗਲੀਜੈਂਸ ਪਾਈ ਜਾਂਦੀ ਆ, ਗਲਤੀ ਪਾਈ ਜਾਂਦੀ ਆ, ਉੱਤੇ ਪੂਰਾ ਸਟ੍ਰਿਕਟ ਐਕਸ਼ਨ ਲਿਆ ਜਾਊਗਾ। ਉੱਚ ਅਧਿਕਾਰੀ ਸਰਕਾਰ ਨੂੰ ਉਹਦੇ ਖਿਲਾਫ ਲਿਖ ਕੇ ਦਿੱਤੇ ਜਾਊ।
लेकिन सर पंज-
ਟਾਈਮਿੰਗ।
ਖੈਰ, ਇੱਕ ਪਾਸੇ ਤਾਂ ਦੱਸਿਆ ਜਾ ਰਿਹਾ ਕਿ ਆਕਸੀਜਨ ਦੀ ਸਪਲਾਈ ਦੇ ਵਿੱਚ ਦਿੱਕਤ ਹੋਣ ਕਰਕੇ ਮਰੀਜ਼ਾਂ ਦੀ ਮੌਤ ਹੋਈ ਹੈ। ਇੱਕ ਦੋ ਮਿੰਟ ਦੇ ਗੈਪ ਦੇ ਵਿੱਚ ਆਕਸੀਜਨ ਨੂੰ ਸ਼ੁਰੂ ਕਰ ਦਿੱਤਾ ਗਿਆ ਸੀ, ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਮਰੀਜ਼ਾਂ ਦੀ ਜਿਹੜੀ ਹਾਲਤ ਸੀ ਉਹ ਕਾਫੀ ਨਾਜ਼ੁਕ ਬਣੀ ਹੋਈ ਸੀ। haqeeqat tv ਪੰਜਾਬੀ ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।